ਬਠਿੰਡਾ ਦੇ ਅੰਦਰ ਪਹੁੰਚੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਅਤੇ ਉਹਨਾਂ ਵੱਲੋਂ ਸਿਆਸੀ ਸਰਗਰਮੀਆਂ ਕੀਤੀਆਂ ਤੇਜ਼। ਮੰਗਲਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਪਰਸਰਾਮ ਨਗਰ ਪਹੁੰਚੇ ਅੰਮ੍ਰਿਤਾ ਵੜਿੰਗ ਨੇ ਭਾਵੇਂ ਸਿਆਸੀ ਸਰਗਰਮੀਆਂ ਤੋਂ ਇਨਕਾਰੀ ਕੀਤੀ ਹੈ, ਲੇਕਿਨ ਲੋਕ ਸਭਾ ਚੋਣਾਂ ਆ ਰਹੀਆਂ ਹਨ, ਇਸ ਨੂੰ ਲੈ ਕੇ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਲਗਭਗ 8-10 ਐਮਸੀਆਂ ਦੇ ਘਰ ਉਹਨਾਂ ਵੱਲੋਂ ਦੌਰਾ ਆਪਣਾ ਰੱਖਿਆ ਗਿਆ ਹੈ। ਭਾਵੇਂ ਉਹਨਾਂ ਨੇ ਇਸ ਗੱਲ ਤੋਂ ਇਨਕਾਰੀ ਕੀਤੀ ਹੈ, ਲੇਕਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਇਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਤੇ ਨਾਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜੋ ਪੰਜਾਬ ਵਿਧਾਨ ਸਭਾ ਦੇ ਵਿੱਚ ਹੰਗਾਮਾ ਕੀਤਾ, ਉਹਨਾਂ ਨੇ ਕਿਹਾ ਕਿ ਜੋ ਹੰਗਾਮਾ ਕੀਤਾ, ਇਹਦੇ ਨਾਲ ਪੰਜਾਬੀਆਂ ਦਾ ਸਿਰ ਆਪਣਾ ਪੂਰੇ ਦੇਸ਼ ਦੇ ਅੰਦਰ ਝੁਕ ਚੁੱਕਾ ਹੈ।
ਸਰਗਰਮੀਆਂ ਲਗਾਤਾਰ ਵਧਾ ਰਹੇ ਹੋ, 24 ਦੀ ਇਲੈਕਸ਼ਨ ਸਿਰ ਤੇ ਹੈ, ਕੀ ਕਹਿਣਾ ਚਾਹੋਗੇ?
ਮੈਂ ਇੱਕ ਫਾਊਂਡੇਸ਼ਨ ਰਨ ਕਰਦੀ ਹਾਂ ਆਸਰਾ ਦੇ ਨਾਮ ਦੀ। ਉਹਦੇ ਵਿੱਚ ਨਾ ਇੱਕ ਕੈਂਪਸ ਚੱਲਦੇ ਰਹਿੰਦੇ ਆ ਲਗਾਤਾਰ ਪਿਛਲੇ 8 ਮਹੀਨਿਆਂ ਤੋਂ, ਜਿਹਦੇ ਵਿੱਚ ਅਸੀਂ ਆਈ ਚੈੱਕਅਪ ਕਰਦੇ ਹਾਂ, ਨੰਬਰ ਚੈੱਕ ਹੁੰਦਾ ਅੱਖਾਂ ਦਾ ਤੇ ਉਦੋਂ ਬਾਅਦ ਐਨਕਾਂ ਵੰਡੀਆਂ ਜਾਂਦੀਆਂ। ਮਾਨਸਾ ਜ਼ਿਲ੍ਹੇ ਦੇ, ਮਾਨਸਾ ਹਲਕੇ ਦੇ, ਬਠਿੰਡਾ ਦਿਹਾਤੀ ਦੇ, ਮੌੜ ਦੇ, ਬੁਢਲਾਡੇ ਦੇ, ਇਹਨਾਂ ਚਾਰਾਂ ਹਲਕਿਆਂ 'ਚ ਕੈਂਪਸ ਲੱਗੇ ਸੀ। ਮੈਂ ਬਿਮਾਰ ਹੋ ਗਈ ਸੀ ਕੈਂਪਸ ਲੱਗਣ ਤੋਂ ਬਾਅਦ ਤੇ ਮੇਰੇ ਤੋਂ ਆਇਆ ਨਹੀਂ ਗਿਆ। ਮੈਂ ਆਲਮੋਸਟ 1.5 ਮਹੀਨੇ ਬਾਅਦ ਆਈ ਹਾਂ। ਉਹ ਸਾਰੀਆਂ ਐਨਕਾਂ ਕੈਂਪਾਂ ਦੀਆਂ ਪੈਂਡਿੰਗ ਪਈਆਂ ਸੀ ਤੇ ਕੋਡ ਲੱਗਣ ਦੇ ਆਸਾਰ ਹੈ ਕਿ ਹੋਰ 10 ਦਿਨਾਂ 'ਚ, ਨਿਊਜ਼ ਵਿੱਚ ਲਗਾਤਾਰ ਆ ਰਿਹਾ ਕਿ 10 ਦਿਨਾਂ 'ਚ ਕੋਡ ਲੱਗ ਜਾਊਗਾ। ਤਾਂ ਸੱਚਾਈ ਇਹ ਹੈ ਕਿ ਮੈਂ ਸਾਰੇ ਕੈਂਪਸ ਦੀਆਂ ਐਨਕਾਂ ਵੰਡਣ ਆਈ ਹਾਂ, ਮੈਂ ਕਿਸੇ ਸਿਆਸੀ ਸਰਗਰਮੀ ਕਰਕੇ ਨਹੀਂ ਆਈ।
ਤੁਸੀਂ ਲੋਕ ਸਭਾ 'ਚ ਲਗਾਤਾਰ ਜਿਹੜਾ ਹੈ ਹਲਕਾ ਬਠਿੰਡਾ ਉਸ ਵਿਚਰ ਰਹੇ ਹੋ, ਚਰਚਾ ਤੁਹਾਡੀ ਜਾ ਰਹੀ ਹੈ, ਵਿਰੋਧੀ ਵਾਰ-ਵਾਰ ਤੁਹਾਡਾ ਨਾਮ ਦਾ ਤੁਹਾਡਾ ਜ਼ਿਕਰ ਆ ਰਿਹਾ ਵੀ ਤੁਸੀਂ ਚੋਣ ਲੜ ਰਹੇ ਹੋ।
ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਵਿਰੋਧੀਆਂ ਨੂੰ ਕਿਵੇਂ ਪਤਾ ਲੱਗ ਗਿਆ? ਓਨੈਸਟਲੀ ਮੈਨੂੰ ਤਾਂ ਇਸ ਗੱਲ ਦਾ ਬਿਲਕੁਲ ਨਹੀਂ ਪਤਾ। ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਮੈਂ ਆਪਦੇ ਕੈਂਪਸ ਦੇ ਜ਼ਿਕਰ ਚ ਆਈ ਸੀ। ਮੇਰਾ ਕੋਈ ਪੋਲੀਟੀਕਲੀ ਕੀ ਚੱਲ ਰਿਹਾ ਹੈ ਉਹ ਰਾਜਾ ਜੀ ਨੂੰ ਪਤਾ ਹੈ, ਮੈਨੂੰ ਬਿਲਕੁਲ ਨਹੀਂ ਪਤਾ। ਮੈਂ ਓਨੈਸਟਲੀ ਮੈਂ ਆਪਦੇ ਕੈਂਪਸ ਨੂੰ ਲੈ ਕੇ ਆਈ ਹਾਂ।
ਵਿਧਾਨ ਸਭਾ 'ਚ ਜਿਹੜੀ ਘਟਨਾ ਸ਼ਬਦ ਬੋਲੇ ਗਏ, ਉਹਨੂੰ ਕਿਵੇਂ ਦੇਖਦੇ?
ਬਾਕੀ ਪਾਰਟੀ ਦੇ ਹੋਊਗੀ ਤਾਂ ਲੜਾਂਗੇ ਵੀ।
ਦੇਖੋ, ਪੰਜਾਬ ਦਾ ਮੁੱਖ ਮੰਤਰੀ ਇਕੱਲੇ ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ ਹੁੰਦਾ, ਉਹ ਦੁਨੀਆ ਭਰ ਤੇ ਬੈਠੇ ਪੰਜਾਬੀਆਂ ਦਾ ਮੁਖੀ ਹੁੰਦਾ ਇੱਕ ਤਰੀਕੇ ਦੇ ਨਾਲ। ਸਾਰੇ ਮਤਲਬ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦਾ ਇੱਕ ਬੰਦਾ। ਜਦੋਂ ਇੱਕ ਪੰਜਾਬ ਦਾ ਮੁਖੀ ਇਸ ਤਰ੍ਹਾਂ ਦਾ ਵਤੀਰਾ ਕਰਦਾ ਹੈ ਔਰ ਇੰਨੀ ਭੱਦੀ ਸ਼ਬਦਾਵਲੀ ਵਰਤਦਾ ਹੈ ਔਰ ਆਪਦੇ ਆਪੇ ਤੋਂ ਬਾਹਰ ਹੋ ਜਾਂਦਾ ਹੈ, ਮਤਲਬ ਉਹਦਾ ਆਪਦੇ ਆਪ ਤੇ ਕੰਟਰੋਲ ਹੀ ਨਹੀਂ ਹੁੰਦਾ। ਮੈਨੂੰ ਲੱਗਦਾ ਹੈ ਸਾਰੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦਾ ਸ਼ਰਮ ਨਾਲ ਸਿਰ ਨੀਵਾਂ ਹੋ ਗਿਆ। I don't know ਮੁੱਖ ਮੰਤਰੀ ਸਾਹਿਬ ਨੂੰ ਕੀ ਪ੍ਰੋਬਲਮ ਸੀ ਜਾਂ ਕੀ, ਇਸ ਤਰ੍ਹਾਂ ਦਾ ਬਿਹੇਵੀਅਰ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਇਕੱਲੇ ਪੰਜਾਬੀ ਪੰਜਾਬ 'ਚ ਬੈਠੇ ਨਹੀਂ, ਦੁਨੀਆ ਭਰ ਦੇ ਲੋਕਾਂ ਲਈ ਬਹੁਤ ਸ਼ਰਮਨਾਕ ਸੀ, ਹੋਣਾ ਨਹੀਂ ਸੀ ਚਾਹੀਦਾ।
19 ਚ ਰਾਜਾ ਵੜਿੰਗ ਜੀ ਇੱਥੋਂ ਚੋਣ ਲੜੇ ਸੀਗੇ 24 ਚ ਜੇ ਤੁਹਾਨੂੰ ਟਿਕਟ ਮਿਲਦੀ ਹੈ, ਤੁਹਾਡੇ ਕਿਹੜੇ ਮੁੱਦੇ ਹੋਣਗੇ?
ਜੀ।
ਤੁਸੀਂ ਤਾਂ ਵਿਚਰ ਰਹੇ ਹੋ ਲਗਾਤਾਰ ਹਲਕੇ 'ਚ।
ਵੇਖੋ ਜੀ, ਮੈਂ ਹਜੇ ਪੋਲੀਟੀਕਲੀ ਐਕਟਿਵ ਨਹੀਂ ਹੈਗੀ, ਪਰ ਜਿੰਨੀਆਂ ਪ੍ਰੋਬਲਮ ਸਾਡੇ ਦੇਸ਼ 'ਚ ਚੱਲ ਰਹੀਆਂ, ਜਿਹੜੇ ਵਾਅਦੇ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਕਿਸਾਨਾਂ ਦੀਆਂ ਜਿੰਨੀਆਂ ਦਿੱਕਤਾਂ ਅਸੀਂ ਉਹ ਖਤਮ ਕਰਾਂਗੇ, ਕਿਸਾਨਾਂ ਦੇ ਨਾਲ ਖੜਾਂਗੇ। ਮੈਨੂੰ ਤੁਸੀਂ ਇਹ ਦੱਸੋ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਇੱਕ ਵੀ ਗੱਲ ਨੂੰ ਜੇ ਐਡਰੈਸ ਕੀਤਾ ਹੋਵੇ? ਇਹ ਇੰਨੀ ਫੇਲੀਅਰ ਵਾਲੀ ਸਰਕਾਰ ਸਾਬਤ ਹੋਈ ਹੈ। ਜਿਹੜਾ ਨੌਜਵਾਨ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ, ਉਹਦੇ ਸਿਰ 'ਚੋਂ ਬੁਲਟ ਮਿਲੀ, ਇਹਨਾਂ ਨੇ ਅੱਜ ਤੱਕ FIR lodge ਨਹੀਂ ਕੀਤੀ ਉਹਦੇ ਤੇ। ਜਿਹੜਾ ਨੌਜਵਾਨ ਜਿਹਨੂੰ PGI ਅਸੀਂ ਲੈ ਕੇ ਆਂਦਾ, ਪਰਮਪਾਲ ਨੂੰ, ਉਹ 4 ਦਿਨ ਤੱਕ ਰੋਹਤਕ ਦੇ PGI ਦੇ ਵਿੱਚ ਪਿਆ ਰਿਹਾ। ਇਹਨਾਂ ਨੇ ਬਿਲਕੁਲ ਉੱਤਾ ਨਹੀਂ ਕੀਤਾ ਕਿ ਉਹਨੂੰ ਚੱਕ ਕੇ ਲਿਆਂਦਾ ਜਾਵੇ ਜਾਂ ਉਹਦਾ ਇਲਾਜ ਹੀ ਕਰਵਾਇਆ ਜਾਵੇ। ਬਾਰ-ਬਾਰ ਮਿੰਨਤਾਂ ਕਰਨ ਤੋਂ ਬਾਅਦ ਉਹਨੂੰ PGI 'ਚ ਲਿਆਂਦਾ ਗਿਆ। ਔਰ ਇੱਕ ਗੱਲ ਹੋਰ ਦੱਸ ਦਿਆਂ, ਉਹਦੀ ਸਰਜਰੀ ਤੋਂ ਬਾਅਦ ਉਹਨੂੰ ਅਗਲੇ ਦਿਨ ਸਰਕਾਰ ਛੁੱਟੀ ਦੇ ਰਹੀ ਸੀ। ਜਾਂ ਇਹਨਾਂ ਦਾ ਮਤਲਬ ਰਵੱਈਆ ਇੰਨਾ ਕੁ ਗਲਤ ਹੈ ਕਿਸਾਨਾਂ ਨੂੰ ਲੈ ਕੇ, ਜਿਹੜੇ ਰੋਜ਼ ਕਿਸਾਨਾਂ ਦੇ ਨਾਂ ਦੇ ਨਾਅਰੇ ਲਾਉਂਦੇ ਸੀ, ਇਹ ਕਹਿੰਦੇ ਸੀ ਕਿ ਅਸੀਂ ਕਿਸਾਨ ਪੱਖੀ ਹੈ। ਸਭ ਤੋਂ ਵੱਧ ਕਿਸਾਨ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰੂਵ ਹੋਈ ਹੈ। ਹਰ ਫਰੰਟ ਤੇ ਫੇਲੀਅਰ ਹੈ, ਹਰ ਇੱਕ ਫਰੰਟ ਤੇ।
ਤੁਸੀਂ ਅੱਜ ਦੇ ਜਿਹੜੇ ਪ੍ਰੋਗਰਾਮ ਰੱਖੇ ਨੇ, ਉਹ ਸਾਰੇ ਜਿਹੜੇ ਤੁਹਾਡੇ ਕਾਉਂਸਲਰ ਨੇ ਉਹਨਾਂ ਦੇ ਘਰ ਰੱਖੇ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਤੁਸੀਂ NGO 'ਚ ਸਾਰਾ ਜਿਹੜਾ ਹੈਗਾ ਪ੍ਰੋਗਰਾਮ ਰੱਖਿਆ, ਦੂਜੇ ਪਾਸੇ ਤੁਸੀਂ ਲਗਾਤਾਰ ਅੰਦਰ ਗਤੀ ਸੰਪਰਕ ਮੁਹਿੰਮ ਚਲਾ, ਟਿੱਪਣੀ ਕਿਸ ਤਰ੍ਹਾਂ ਨਾਲ ਕੀਤੀ ਜਾਵੇ ਕਿ ਤੁਸੀਂ 24 ਦੀ ਇਲੈਕਸ਼ਨ ਨਹੀਂ ਲੜੋਗੇ?
ਮੈਂ ਤੁਹਾਨੂੰ ਨਾ ਮੈਂ ਹਾਂ ਕਹੀ ਹੈ, ਨਾ ਮੈਂ ਨਾ ਕਹੀ ਹੈ, ਰਾਈਟ?
ਜੇ ਪਾਰਟੀ ਟਿਕਟ ਦਿੰਦੀ ਹੈ।
ਜਿੰਨੇ MCs ਨੇ ਬਠਿੰਡਾ ਜ਼ਿਲ੍ਹੇ ਦੇ, ਇਹਨਾਂ ਸਾਰਿਆਂ ਨੇ 19 ਦੀਆਂ ਇਲੈਕਸ਼ਨਸ ਦੇ ਵਿੱਚ ਰਾਜਾ ਜੀ ਨੂੰ ਬਹੁਤ ਮਾਨ ਸਨਮਾਨ ਬਖਸ਼ਿਆ, ਬਹੁਤ ਪਿਆਰ ਬਖਸ਼ਿਆ, ਬੜਾ ਸਾਥ ਦਿੱਤਾ। ਤੇ ਇਹ ਨਹੀਂ ਕਿ ਮੈਂ ਹੁਣ ਹੀ ਆਈ ਹਾਂ, ਮੈਂ ਪਹਿਲਾਂ ਵੀ ਆਉਂਦੀ ਰਹਿੰਦੀ ਹਾਂ। ਪਿਛਲੇ 5 ਸਾਲਾਂ ਦੇ ਵਿੱਚ ਮੈਂ ਆਉਂਦੀ ਰਹੀ ਹਾਂ, ਲਗਾਤਾਰ ਕਦੀ ਵੀ ਨਹੀਂ ਆਈ, ਪਰ ਕਦੀ ਇਸ ਹਲਕੇ ਨਾਲੋਂ ਨਾਤਾ ਨਹੀਂ ਤੋੜਿਆ। ਤੇ ਮੈਨੂੰ ਲੱਗਦਾ ਇਹ ਨਾਤਾ ਸਦਾ ਇਸੇ ਤਰ੍ਹਾਂ ਜੁੜਿਆ ਰਹੂਗਾ, because ਇਸ ਇਲਾਕੇ ਨੇ ਬਹੁਤ ਮਾਨ ਸਨਮਾਨ ਬਖਸ਼ਿਆ।
ਇੱਕ ਬੱਸਾਂ ਦੀਆਂ ਬਾਡੀਆਂ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਸਰਕਾਰ ਵੱਲੋਂ ਵੀ ਜਿਹੜੀਆਂ ਤੁਹਾਡੇ ਰਾਜ 'ਚ ਲਗਵਾਈਆਂ ਸੀ, ਉਹਨਾਂ ਦੀ ਜਾਂਚ ਹੋਵੇ।
ਜਿੰਨੇ ਸੂਬੇ ਆਸੇ-ਪਾਸੇ, ਤੁਸੀਂ UP ਦੇਖ ਲਓ, ਤੁਸੀਂ ਅੱਡ ਅੱਡ ਸੂਬਿਆਂ ਦਾ ਚੱਕ ਕੇ ਦੇਖ ਲਓ, ਉਹਨਾਂ ਸਾਰੇ ਸੂਬਿਆਂ ਦੀਆਂ ਬਾਡੀਜ਼ ਉੱਥੋਂ ਹੀ ਬਣਦੀਆਂ। ਔਰ ਅਗਲੀ ਗੱਲ, ਇਹ ਰਾਜਾ ਜੀ ਦੇ ਵੇਲੇ ਨਹੀਂ ਬਣੀਆਂ ਬਾਡੀਜ਼, ਜਿੰਨੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਸਾਰਿਆਂ ਦੀਆਂ ਬਾਡੀਜ਼ ਵੀ ਉੱਥੇ ਹੀ ਬਣਦੀਆਂ ਰਹੀਆਂ। ਪੰਜਾਬ 'ਚੋਂ ਬਾਡੀਜ਼ ਕਦੀ ਬਣੀਆਂ ਹੀ ਨਹੀਂ। ਔਰ ਮੈਂ ਇੱਕ ਗੱਲ ਵੈਸੇ ਵੀ ਕਹਿਣਾ ਚਾਹਾਂਗੀ ਕਿ ਨਾ ਕਦੀ ਕਿਸੇ ਦਾ ਰੁਪਈਆ ਖਾਧਾ ਹੈ, ਨਾ ਜ਼ਿੰਦਗੀ 'ਚ ਖਾਣਾ ਹੈ। ਹਮੇਸ਼ਾ ਇੰਨੀ ਓਪਨਲੀ ਕਵਾਂਗੇ, ਇੰਨੀ ਓਪਨਲੀ ਕਹਿੰਦੇ ਰਹੇ ਹਾਂ, ਡਰਾਵੇ ਨਾ ਮਾਰੋ।
ਤੁਹਾਨੂੰ ਲੱਗਦਾ ਵੀ ਡਰਾਵੇ ਦੇ ਰਹੇ ਆ?
ਨਹੀਂ, ਡਰਾਵੇ ਨਾ ਮਾਰੋ ਨਾ, ਜੋ ਕਰਨਾ ਹੈ ਕਰੋ, ਬਿਲਕੁਲ ਨਾ ਡਰਾਵੇ ਮਾਰੋ।
ਠੀਕ ਹੈ, thank
you.